ਫਾਜ਼ਿਲਕਾ ਪੁਲਿਸ ਨੇ ਇੱਕ ਚੋਰ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਉਹਨਾਂ ਪਾਸੋਂ ਇੱਕ ਟਰੈਕਟਰ ਤੇ ਉੱਨੀ ਗੱਡੀਆਂ ਬਰਾਮਦ ਕੀਤੀਆਂ ਨੇ। ਪੁਲਿਸ ਨੇ ਇਸ ਗਿਰੋਹ ਦੇ ਦਸ ਮੈਂਬਰਾਂ ਵਿੱਚੋਂ ਪੰਜ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਮੁਤਾਬਕ ਇਹ ਚੋਰ ਗਿਰੋਹ ਪੰਜਾਬ, ਹਰਿਆਣਾ ਅਤੇ ਰਾਜਸਥਾਨ ਤੋਂ ਗੱਡੀਆਂ ਚੋਰੀ ਕਰਕੇ ਹੋਰਨਾਂ ਰਾਜਾਂ ਵਿੱਚ ਵੇਚ ਦਿੰਦਾ ਸੀ। ਆਰੋਪੀਆਂ ਤੋਂ ਪੁੱਛਗਿੱਛ ਦੌਰਾਨ ਇਹ ਵੀ ਖੁਲਾਸਾ ਹੋਇਆ ਹੈ ਕਿ ਇਹ ਗਰੋਹ ਚੋਰੀਸ਼ੁਦਾ ਤੇ ਫਾਈਨੈਂਸ ਕੀਤੀਆਂ ਗੱਡੀਆਂ ਨੂੰ ਕੰਡਮ ਹੋ ਚੁੱਕੀਆਂ ਗੱਡੀਆਂ ਦੀ ਆਰਸੀ ਲਾ ਕੇ ਵੇਚ ਦਿੰਦੇ ਸਨ। ਹੋਰ ਤੇ ਹੋਰ ਇਹ ਲੋਕ ਖੁਦ ਹੀ ਗੱਡੀਆਂ ਦੀ ਮੰਡੀ ਲਾ ਕੇ ਵੇਚਣ ਦਾ ਧੰਦਾ ਵੀ ਕਰਦੇ ਸਨ। ਪੁਲਿਸ ਮੁਤਾਬਕ ਬਰਾਮਦ ਕੀਤੀਆਂ ਗਈਆਂ ਗੱਡੀਆਂ ਦੀ ਕੀਮਤ ਡੇਢ ਕਰੋੜ ਰੁਪਏ ਦੇ ਕਰੀਬ ਬਣਦੀ ਹੈ। ਫੜੇ ਗਏ ਮੁਲਜ਼ਮਾਂ ਵਿੱਚੋਂ ਦੋ ਹਰਿਆਣਾ, ਦੋ ਪੰਜਾਬ ਤੇ ਇੱਕ ਰਾਜਸਥਾਨ ਦਾ।
ਫਾਜ਼ਿਲਕਾ ਪੁਲਿਸ ਨੇ ਅ, ਇਹਨਾਂ ਦੀ ਚਾਰ ਸੀਆਈਏ ਤੇ ਇੰਚਾਰਜ ਪੀਪੀ ਬਹਾਵਲਾ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ। ਇੰਟਰਸਟੇਟ ਗੈਂਗ ਦੇ ਤਿੰਨ ਮਾਸਟਰਮਾਈਂਡ ਪਕੜੇ ਆ। ਦੋ ਹਰਿਆਣਾ ਸਟੇਟ ਨਾਲ ਤਅੱਲੁਕ ਰੱਖਦੇ ਆ, ਇੱਕ ਰਾਜਸਥਾਨ ਦਾ। ਇਹਨਾਂ ਕੋਲੋਂ ਕਰੀਬ ਦਸ ਗੱਡੀਆਂ ਚੋਰੀ ਦੀਆਂ ਰਿਕਵਰ ਕੀਤੀਆਂ ਗਈਆਂ। ਇਹ ਗੱਡੀਆਂ ਜਿਹੜੀ ਲੋਕੀ ਫਾਈਨਾਂਸ ਕਰਾ ਲੈਂਦੇ ਆ, ਉਹ ਗੱਡੀਆਂ ਚੋਰੀ ਕਰਕੇ ਇਹਦੀ ਆਰਸੀ ਵਗੈਰਾ ਚੇਂਜ ਕਰਕੇ ਅੱਗੇ ਵੇਚ ਦਿੰਦੇ ਆ। ਸੋ ਕੱਲ੍ਹ ਸ਼ਾਮ ਨੂੰ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਦਸ ਗੱਡੀਆਂ ਰਿਕਵਰ ਕੀਤੀਆਂ। ਸੋ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਕੇਸ ਦੀ ਚੱਲ ਰਹੀ ਹੈ, ਉਹਦੇ ਵਿੱਚ ਹੋਰ ਮੈਂਬਰਸ ਗੈਂਗ ਦੇ ਵੀ ਪਕੜੇ ਜਾਣਗੇ ਤੇ ਹੋਰ ਵਹੀਕਲਸ ਵੀ ਮਿਲ ਸਕਦੀਆਂ। ਸੈਕੰਡ ਕੇਸ ਹੈ ਪੰਜਾਬ ਦਾ। ਦੋ ਮੁਲਜ਼ਮ ਪੰਜਾਬ ਦੇ ਰਹਿਣ ਵਾਲੇ ਪਕੜੇ ਗਏ ਆ। ਉਹਨਾਂ ਦੇ ਕੋਲੋਂ ਨੌ ਗੱਡੀਆਂ ਰਿਕਵਰ ਹੋਈਆਂ। ਉਹ ਵੀ ਗੱਡੀਆਂ ਚੋਰੀ ਕਰਕੇ, ਉਹਦੀਆਂ ਨੰਬਰ ਪਲੇਟਾਂ ਚੇਂਜ ਕਰਕੇ, ਆਰਸੀ ਚੇਂਜ ਕਰਕੇ ਲੋਕਾਂ ਨੂੰ ਅਗਾਂਹ ਦੇ ਰਿਹਾ। ਸੋ ਟੋਟਲ ਦੋਨਾਂ ਗੈਂਗਸ ਕੋਲੋਂ ਉੱਨੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਔਰ ਪੰਜ ਅਕਿਊਜ਼ਡ ਪਕੜੇ ਗਏ ਨੇ ਔਰ ਇਹਨਾਂ ਦੇ ਕੋਲ ਕੁੱਲ ਵਹੀਕਲ ਦੀ ਕੀਮਤ ਬਣਦੀ ਹੈ ਇੱਕ ਕਰੋੜ ਪੰਤਾਲੀ ਲੱਖ। ਇਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਚੀਜ਼ ਕਲੀਅਰ ਹੋ ਜਾਏਗੀ। ਕੱਲ੍ਹ ਹੀ ਗੱਡੀਆਂ ਫੜੀਆਂ ਗਈਆਂ, ਉਹਨਾਂ ਦੀ ਇੰਜਨ ਨੰਬਰ, ਚੈਸੀ ਨੰਬਰ ਲੈ ਕੇ ਕੰਸਰਨਡ ਏਜੰਸੀਜ਼ ਕੋਲੋਂ, ਕੰਸਰਨਡ ਕੰਪਨੀਜ਼ ਕੋਲੋਂ ਵੈਰੀਫਾਈ ਕਰਾਂਗੇ ਤੇ ਕੰਸਰਨਡ ਜਿਹੜੀ ਡਿਸਟ੍ਰਿਕਟ ਟਰਾਂਸਪੋਰਟ ਆਫੀਸਰ ਜਾਂ ਰੀਜਨਲ ਟਰਾਂਸਪੋਰਟ ਅਥਾਰਟੀਜ਼ ਨੇ, ਉਹਨਾਂ ਦੇ ਕੋਲ ਅਪਰੋਚ ਕਰਕੇ ਉਹਨਾਂ ਦੀ ਡਿਟੇਲ ਲਈ ਜਾਏਗੀ। ਇਹ ਇਸ ਲੌਂਗ ਇਨਵੈਸਟੀਗੇਸ਼ਨ ਪ੍ਰੋਸੈਸ ਹੈ, ਉਸ ਵਿੱਚ ਸਾਰੀ ਗੱਲ ਕਲੀਅਰ ਹੋ ਜਾਏਗੀ। ਪਲੱਸ ਇਹ ਗੱਡੀਆਂ ਜਿੱਥੋਂ ਚੋਰੀ ਹੋਈਆਂ, ਉੱਥੇ ਐਫ ਆਈ ਆਰ ਲਾਂਚ ਹੋਈਆਂ, ਉਹ ਵੀ ਸਾਰੀ ਡਿਟੇਲ ਅਸੀਂ ਜਿਹੜੀ ਆ ਕਲੈਕਟ ਕਰਾਂਗੇ।
ਆਸੇ ਪਾਸੇ ਡੀਲਰ ਆ। ਦੋ ਵਿੱਚ ਦੋ ਤੱਕ ਟੋਟਲ ਅੱਠ ਗੱਡੀਆਂ ਵਿੱਚ ਚੋਰੀ ਕਰਕੇ ਹਾਈਵੇ ਤੋਂ, ਹਰਿਆਣਾ ਡੱਬ ਵਾਲੀ ਦਿੱਲੀ।
ਕਿੱਥੋਂ ਚੋਰੀ ਕਰਦੇ ਸੀ? ਤੇ ਵੇਚਦੇ ਕਿੱਥੇ ਸੀਗੇ? ਕਿਹਨੂੰ ਵੇਚਦੇ ਸੀਗੇ?
ਅਬ ਉਹ ਸ਼ਹਿਰਾਂ ਦੇ ਡੀਲਰਾਂ ਨੂੰ, ਕਾਰ ਦੁਕਾਨ ਕਾਰ ਦੁਕਾਨ ਨਹੀਂ ਹੈਗੀ।
चोरी नहीं थी, फाइनेंस की थी हमारी, तो आगे भेज दिया इनके द्वारा बस।
अच्छा। बेचते थे इसको?
राजस्थान से फाइनेंस थी, यहाँ भेज देते। दो लाख ढाई लाख, जो भी कागज़ पहले आते हैं कंपनी से वही।
अच्छा।
ਹਾਂ ਵੀ।
ਫਿਲਹਾਲ ਬਠਿੰਡਾ ਰੇਂਜ ਦੇ ਆਈਜੀ ਨੇ ਇਸ ਅੰਤਰਰਾਜੀ ਚੋਰ ਗਰੋਹ ਦੀ ਜਾਂਚ ਫਾਜ਼ਿਲਕਾ ਦੇ ਐਸਐਸਪੀ ਕੇਤਨ ਬਲੀਰਾਮ ਪਾਟਿਲ ਨੂੰ ਸੌਂਪੀ ਹੈ। ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਕਈ ਹੋਰ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿੰਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabarharpalindia dot com.